ਮੇਰਾ ਪਹਿਲਾ ਸਵਾਲ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਸਾਹਿਬ ਆਉਣ ਤੋਂ ਪਹਿਲਾਂ, ਯਾਨੀ ਕਿ ਮਾਛੀਵਾੜੇ ਦੇ ਜੰਗਲ ਦੇ ਵਿੱਚ ਆਉਣ ਤੋਂ ਪਹਿਲਾਂ ਕਿਸ ਥਾਂ ਤੇ ਰੁਕੇ ਸਨ?
ਹਾਂਜੀ।
ਚਮਕੌਰ ਦੀ ਗੜ੍ਹੀ ਤੋਂ ਚੱਲੇ ਸਨ, ਕਿਸ ਥਾਂ ਤੇ ਰੁਕੇ ਸਨ, ਤੁਸੀਂ ਇਹ ਦੱਸਣਾ ਜਿਹਨਾਂ ਨੂੰ ਪਤਾ ਹੈ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਜੀ।
ਨੇਹਾ ਜੀ ਦੱਸਣਗੇ।
ਗੁਰੂ ਸਾਹਿਬ ਜੀ ਰੁਕੇ ਸੀ ਜੀ ਚੂਹੜਪੁਰ ਨਾਮ ਦੇ ਇੱਕ ਪਿੰਡ ਵਿੱਚ।
ਅੱਛਾ ਜੀ।
ਉਹਨਾਂ ਨੇ ਇੱਕ ਝਾੜੀ ਹੇਠ ਆਰਾਮ ਕੀਤਾ ਸੀਗਾ।
ਅੱਛਾ ਜੀ।
ਤੇ ਉੱਥੇ ਇੱਕ ਸਾਧੂ ਵੀ ਆਇਆ ਸੀਗਾ ਜਿਨ੍ਹਾਂ ਵਚਨ ਵਿਲਾਸ ਹੋਏ ਸੀ ਜੀ।
ਉਹਨਾਂ ਦਾ ਵਚਨ ਵਿਲਾਸ ਹੋਏ ਸੀ, ਬਿਲਕੁਲ। ਉਹਨਾਂ ਦੇ ਮਤਲਬ ਆਪਾਂ ਸ਼ਬਦ ਵਰਤ ਸਕਦੇ ਹਾਂ।
ਤੇ ਇਸ ਸਮੇਂ ਉੱਥੇ ਹੈਗਾ ਜੀ ਗੁਰਦੁਆਰਾ ਝਾੜ ਸਾਹਿਬ ਸੁਸ਼ੋਭਿਤ ਹੈਗਾ।
ਗੁਰਦੁਆਰਾ ਝਾੜ ਸਾਹਿਬ।
ਹਾਂਜੀ।
ਬਿਲਕੁਲ ਸਹੀ ਜਵਾਬ ਹੈ ਜੀ। ਠੀਕ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਥਾਂ ਤੇ ਪਹੁੰਚੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਅਵਸਥਾ ਕਿੱਦਾਂ ਸੀ?
ਜੀ।
ਮਤਲਬ ਜਦੋਂ ਮਾਛੀਵਾੜਾ ਸਾਹਿਬ, ਮਾਛੀਵਾੜੇ ਦੇ ਜੰਗਲ ਦੇ ਵਿੱਚ ਪਹੁੰਚੇ, ਉਸ ਸਮੇਂ ਜੰਗਲ ਸੀ, ਹੁਣ ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚੇ, ਗੁਰੂ ਗੋਬਿੰਦ ਸਿੰਘ ਦੀ ਅਵਸਥਾ ਕਿੱਦਾਂ ਸੀ? ਉਹਨਾਂ ਕੋਲ ਹਾਥੀ ਘੋੜੇ ਸੀਗੇ, ਉਹਨਾਂ ਕੋਲ ਸੋਹਣੇ ਸੋਹਣੇ ਵਸਤਰ ਸੀਗੇ, ਹੀਰੇ ਜਵਾਹਰਾਤ ਸੀ, ਕੀ ਅਵਸਥਾ ਸੀ ਉਹਨਾਂ ਦੀ? ਕੋਈ ਦੱਸ ਸਕਦਾ ਹੈ?
ਜੀ ਬਿਲਕੁਲ।
ਹਾਂਜੀ, ਕੌਣ ਦੱਸੂਗਾ?
ਮਤਲਬ ਕਿ ਜਦੋਂ ਗੁਰੂ ਸਾਹਿਬ ਜੀ ਇੱਥੇ ਪਹੁੰਚੇ ਸੀਗੇ ਤਾਂ ਉਹਨਾਂ ਦੇ ਕੱਪੜੇ ਸੀਗੇ ਜਿਹੜੇ ਉਹ ਲਹੂ ਨਾਲ ਲੱਥਪੱਥ ਹੋਏ ਪਏ ਸੀਗੇ ਕਿਉਂਕਿ ਕੰਡਿਆਂ ਵਾਲੇ ਰਸਤਿਆਂ 'ਚੋਂ ਆ ਰਹੇ ਸੀਗੇ ਤੇ ਪੈਰ ਸੀਗੇ ਜਿਹੜੇ ਪੈਰਾਂ 'ਚੋਂ ਉਹਨਾਂ ਦੇ ਲਹੂ ਵਗ ਰਿਹਾ ਸੀਗਾ ਪੂਰਾ।
ਜੀ। ਜੀ। ਬਿਲਕੁਲ। ਜੀ।
ਤੇ ਕੋਈ ਵੀ ਹਾਥੀ ਘੋੜਾ ਸੀਗਾ ਜਿਹੜਾ ਉਹਨਾਂ ਕੋਲ ਅਵੇਲੇਬਲ ਨਹੀਂ ਸੀਗਾ, ਹੈਗਾ ਨਹੀਂ ਸੀਗਾ।
ਜੀ।
ਤੇ ਇਦਾਂ ਹੀ ਉਹ ਤੁਰ ਕੇ ਆਏ ਨੇ ਤੇ ਝਾੜੀਆਂ ਤੇ ਤੁਰੇ ਨੇ ਤੇ ਝਾੜੀਆਂ ਤੇ ਹੀ ਉਹਨਾਂ ਨੇ ਰਾਤ ਗੁਜ਼ਾਰੀ ਹੈ।
ਜੀ ਬਿਲਕੁਲ ਜੀ। ਮਾਛੀਵਾੜਾ ਸਾਹਿਬ ਆਉਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਖੂਹ ਤੋਂ ਜਲ ਛਕਿਆ ਸੀ, ਉਸ ਖੂਹ ਤੋਂ ਉਸ ਜੰਡ ਦੀ ਦੂਰੀ ਕਿੰਨੀ ਸੀ ਜਿਸ ਜੰਡ ਹੇਠਾਂ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ ਸੀ?
ਜੀ।
ਹਾਂਜੀ, ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਜੀ ਪ੍ਰਭਜੋਤ ਸਿੰਘ ਜੀ।
70 ਗਜ ਦੀ ਦੂਰੀ।
70 ਗਜ ਦੀ ਦੂਰੀ ਸੀ, ਬਿਲਕੁਲ ਜੀ। ਵੈਸੇ ਮੈਂ ਕਿਤੇ 20 ਗਜ ਵੀ ਪੜ੍ਹਿਆ ਹੈ, ਬਟ ਜੋ ਜ਼ਿਆਦਾਤਰ ਆਪਾਂ ਨੂੰ ਪੜ੍ਹਨ ਨੂੰ ਮਿਲਦਾ ਹੈ ਉਹ 70 ਗਜ ਹੀ ਪੜ੍ਹਨ ਨੂੰ।
ਹਾਂਜੀ, ਮਤਲਬ ਕਿ ਜੋ ਤੁਸੀਂ ਉਰੇ ਵੀ ਆਓਗੇ, ਤੁਹਾਨੂੰ ਜਿੱਥੇ ਮਤਲਬ ਕਿ ਇਤਿਹਾਸ ਇੱਕ ਖੂਹ ਆ ਜਿਹੜਾ ਉਹ ਹੈਗਾ, ਉੱਥੇ ਜਿਹੜਾ ਬੋਰਡ ਲੱਗਿਆ ਉੱਥੇ ਤੁਹਾਨੂੰ 70 ਗਜ਼ ਦੀ ਦੂਰੀ ਹੀ ਮਿਲੇਗੀ।
ਜੀ।
ਬਟ ਉਸ ਤੋਂ ਬਾਅਦ ਜਿਹੜਾ ਤੁਸੀਂ ਸਰੋਵਰ ਸਾਈਡ ਜਾਓਗੇ, ਉੱਥੇ ਜਿਹੜਾ ਇਤਿਹਾਸ ਲਿਖਿਆ ਹੋਇਆ ਉੱਥੇ 20 ਗਜ਼ ਦੀ ਦੂਰੀ ਲਿਖਿਆ ਹੋਇਆ ਗਾ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਚਲੋ ਹੁਣ ਮੈਨੂੰ ਇਹ ਦੱਸੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲ 'ਚ ਪਹੁੰਚੇ ਤਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਸਿੰਘ ਵਿਛੜੇ ਸੀ, ਉਹਨਾਂ ਵਿੱਚੋਂ ਕਿਹੜੇ-ਕਿਹੜੇ ਸਿੰਘ ਆ ਕੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਸਨ?
ਹਾਂਜੀ।
ਜੀ ਓਕੇ, ਇੱਕ ਨਾਮ ਨੇਹਾ ਹੀ ਦੱਸਣਗੇ, ਇੱਕ ਪ੍ਰਭਜੋਤ ਸਿੰਘ ਜੀ।
ਭਾਈ ਦਇਆ ਸਿੰਘ ਜੀ,
ਭਾਈ ਮਾਨ ਸਿੰਘ ਜੀ,
ਭਾਈ ਧਰਮ ਸਿੰਘ ਜੀ।
ਵਾਹ ਜੀ ਵਾਹ, ਠੀਕ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਹੈ ਜੀ, ਦੋ ਮੁਸਲਮਾਨ ਸੀ ਜੋ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲੇ ਸਨ ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਅਥਾਹ ਸੇਵਾ ਕੀਤੀ ਸੀ, ਉਹਨਾਂ ਦਾ ਨਾਮ ਕੀ ਹੈ ਤੇ ਉਹ ਕੰਮ ਕੀ ਕਰਦੇ ਸਨ, ਇਹ ਤੁਸੀਂ ਦੱਸਣਾ।
ਹਾਂਜੀ।
ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ, ਕਿਹੜੇ ਸਨ ਉਹ ਜੀ?
ਜੀ, ਉਹ ਘੋੜਿਆਂ ਦੇ ਵਪਾਰੀ ਸੀਗੇ ਜਿਹੜੇ ਕਿ ਗੁਰੂ ਸਾਹਿਬ ਜੀ ਦੇ ਬਹੁਤ ਵੱਡੇ ਭਗਤ ਵੀ ਸੀਗੇ, ਮਤਲਬ ਕਿ ਉਹਨਾਂ ਨੂੰ ਬਹੁਤ ਮੰਨਦੇ ਸੀਗੇ, ਸੇਵਕ ਸੀਗੇ ਉਹਨਾਂ ਦੇ।
ਜੀ। ਸੇਵਕ ਸੀਗੇ, ਬਿਲਕੁਲ, ਬਿਲਕੁਲ। ਜੀ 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 ਜੀ।
ਉਹਨਾਂ ਦੇ ਨਾਮ ਸੀ ਜੀ
ਨਵੀਂ ਖਾਂ ਤੇ ਗਨੀ ਖਾਂ।
ਕਿਆ ਬਾਤ ਹੈ, ਨਵੀਂ ਖਾਂ ਤੇ ਗਨੀ ਖਾਂ ਤੇ ਨਵੀਂ ਖਾਂ, ਬਿਲਕੁਲ ਬਿਲਕੁਲ।
ਗਨੀ ਖਾਂ। ਹਾਂਜੀ।
ਇਹ ਘੋੜਿਆਂ ਦੇ ਵਪਾਰੀ ਸੀ, ਪਠਾਨ ਸੀਗੇ।
ਜੀ।
ਠੀਕ ਹੈ ਜੀ। ਅਗਲਾ ਸਵਾਲ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੂੰ ਇੱਥੋਂ ਲੈ ਕੇ ਜਾਣ ਦੇ ਲਈ ਕੀ ਬਿਓਤ ਬਣਾਈ ਗਈ ਸੀਗੀ ਤੇ ਉਹ ਬਿਓਤ ਕਿਹਨਾਂ ਨੇ ਬਣਾਈ ਸੀ, ਕੀ ਸੀ, ਇਹ ਦੱਸੋ।
ਇਹ ਜੀ ਸਾਰਿਆਂ ਨੇ ਮਿਲ ਕੇ ਵਿਉਂਤ ਬਣਾਈ ਸੀਗੀ, ਜਿਹੜੇ ਤਿੰਨ ਸਿੰਘ ਆਏ ਸੀਗੇ ਉਹ ਤੇ ਦੋ ਮੁਸਲਮਾਨ ਜਿਨ੍ਹਾਂ ਦੀ ਆਪਾਂ ਨੇ ਗੱਲ ਕੀਤੀ ਹੈਗੀ, ਉਹਨਾਂ ਨੇ ਮਿਲ ਕੇ ਵਿਉਂਤ ਬਣਾਈ ਸੀ ਕਿ ਆਪਾਂ ਗੁਰੂ ਜੀ ਨੂੰ ਉੱਚ ਦਾ ਪੀਰ ਦਾ ਰੂਪ ਬਣਾ ਕੇ ਇੱਥੋਂ ਅੱਗੇ ਲੈ ਕੇ ਚੱਲਾਂਗੇ।
ਹਾਂ, ਗੁਰੂ ਗੋਬਿੰਦ ਸਿੰਘ ਜੀ ਇੱਥੋਂ ਕੀ ਬਣ ਕੇ ਆਲਮਗੀਰ ਵੱਲ ਗਏ ਸਨ?
ਗੁਰੂ ਗੋਬਿੰਦ ਸਿੰਘ ਜੀ ਇੱਥੋਂ ਉੱਚ ਦੇ ਪੀਰ ਬਣ ਕੇ ਆਲਮਗੀਰ ਗਏ ਸੀ ਜੀ।
ਬਿਲਕੁਲ ਜੀ, ਆਲਮਗੀਰ ਗਏ ਸੀ ਉੱਚ ਦਾ ਪੀਰ ਬਣ ਕੇ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਦਾ ਰੂਪ ਜਦੋਂ ਦਿੱਤਾ ਗਿਆ ਸੀਗਾ ਤੇ ਉਹ ਜਿਹੜੇ ਨੀਲੇ ਵਸਤਰ ਗੁਰੂ ਗੋਬਿੰਦ ਸਿੰਘ ਜੀ ਨੇ ਪਾਏ ਸਨ, ਉਹ ਨੀਲੇ ਵਸਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਨੇ ਦਿੱਤੇ ਸੀ?
ਉਹ ਮਾਤਾ ਹਰਦੇਈ ਜੀ ਨੇ ਭੇਟ ਕੀਤੇ ਸੀ ਜੀ।
ਹਾਂ, ਮਾਤਾ ਹਰਦੇਵ ਜੀ ਨੇ ਭੇਟ ਕੀਤੇ ਸੀਗੇ। ਅੱਛਾ, ਮੈਨੂੰ ਤੁਸੀਂ ਇਹ ਵੀ ਦੱਸੋ ਕਿ ਜਿਹੜੇ ਮਾਤਾ ਹਰਦੇਵ ਜੀ ਨੇ ਭੇਟ ਕੀਤੇ ਸੀ, ਕੀ ਉਹ ਨੀਲੇ ਹੀ ਸੀ?
ਨਾ ਜੀ, ਉਹ ਨੀਲੇ ਨਹੀਂ ਸੀਗੇ, ਉਹ ਬਾਅਦ ਵਿੱਚ ਰੰਗਾ ਕੇ ਨੀਲੇ ਕਰਵਾਏ ਗਏ ਸੀਗੇ।
ਅੱਛਾ, ਬਾਅਦ ਵਿੱਚ ਰੰਗਾ ਕੇ ਨੀਲੇ ਕਰਾਏ ਗਏ ਸੀਗੇ।
ਹਾਂਜੀ।